ਮਿੱਤਰੋ, ਨੁਕਰਾ ਵਛੇਰਾ ਦਿਖਾਉਣ ਲੱਗਿਆ ਤੁਹਾਨੂੰ। ਸਕਰੀਨ ਤੇ ਵਛੇਰਾ ਦੇਖ ਰਹੇ ਹੋ ਤੁਸੀਂ, ਸੋਹਣਾ ਸੁਨੱਖਾ ਤੇ ਚੰਗੀ ਬਲੱਡ ਲਾਈਨ ਦਾ ਵਛੇਰਾ ਗਾ, ਸਪੌਟਲੈਸ ਆ। ਕਿਸੇ ਮਿੱਤਰ ਪਿਆਰੇ ਨੇ ਪਾਲਣ ਵਾਸਤੇ ਵਛੇਰਾ ਖਰੀਦਣਾ ਤਾਂ ਇਹਦੀ ਜਾਣਕਾਰੀ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ। ਵੀਡੀਓ 'ਚ ਆਪਣੀ ਨਾਲ ਐਂਡ ਤੱਕ ਬਣੇ ਰਹੋ। ਬਾਕੀ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ, ਆਪਣਾ ਜਾਨਵਰ ਘਰੇ ਬੈਠਿਆਂ ਨੇ ਸੇਲ ਕਰਨਾ, ਤਾਂ ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ, ਘੋੜਾ, ਘੋੜੀ, ਵਛੇਰਾ, ਵਛੇਰੀ ਸੇਲ ਕਰਵਾ ਸਕਦੇ ਹੋ ਦੋਸਤੋ। ਤੇ ਗੱਲਬਾਤ ਕਰਦੇ ਹਾਂ ਇਸ ਵਛੇਰੇ ਦੀ, ਜਿਹੜਾ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਰਾਜਰੂਪ ਘੋੜੇ ਦਾ ਬੱਚਾ ਗਾ। ਉਹਦੀ ਹਾਈਟ 68 ਇੰਚ ਆ ਦੋਸਤੋ, ਤੇ ਅੱਗੇ ਉਹ ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਗਾ। ਤੇ ਵਛੇਰੇ ਦੀ ਉਮਰ 8 ਮਹੀਨੇ ਆ, ਬਾਲ ਭੌਰੀਆਂ ਦਾ ਸਾਫ ਆ, ਸੋਹਣਾ ਸੁਨੱਖਾ, ਐਨ ਐਕਟਿਵ ਵਛੇਰਾ ਪੂਰਾ। ਤੇ ਮਾਂ ਇਹਦੀ ਹਾਈਟ ਇਹਦੀ 64 ਇੰਚ, ਨੁਕਰੀ ਹੈ ਇਹਦੀ ਮਾਂ ਦੋਸਤੋ। ਤੇ ਸਪੌਟਲੈਸ ਵਛੇਰਾ, 8 ਮਹੀਨੇ ਉਮਰ ਹੋ ਗਈ। ਜੇ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਪਿੰਡ ਆ ਬੱਦੋਵਾਲ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਇਹ ਵਛੇਰਾ ਖਰੀਦ ਸਕਦੇ ਹੋ। ਹੋਰ ਜਾਣਕਾਰੀ ਲਈ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਸੇਲ ਕਰਵਾ ਸਕਦੇ ਹੋ।